ਉੰਜੀ ਤੇ ਜੀ ਤਾਂ ਲੱਗੀ ਲੱਗੀ ਮੇਰਾ ਪੁੱਤ ਜੀ ਕੀ ਗੱਲਬਾਤ ਹੋਈ ਕੀ ਪਤਾ ਗੱਲਬਾਤ ਕੁਛ ਨਹੀਂ ਇਹ ਤਾਂ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁਰਤੇ ਆ ਪਲਕੇ ਅੱਠ ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਕੋ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਸੀ ਤੇ ਬਸ ਇਹੀ ਮੁਰਤੇ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਏ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕਾਉਂਟਰ ਹੋ ਗਿਆ ਸਾਹਮਣੇ ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹ ਹੋ ਗਿਆ ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ ਨਹੀਂ ਵਾਕਈ ਮੈਂ ਨਹੀਂ ਜਾਣਦੀ ਜਿਹੜਾ ਜੋ ਮਰਜ਼ੀ ਲੋਕ ਕਹਿੰਦੇ ਰਹਿਣ ਜੋ ਮਰਜ਼ੀ ਕਰਦੋ ਪਰ ਮੇਰੇ ਬੱਚੇ ਨਹੀਂ ਇੱਥੇ ਆ ਗਏ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਵੱਡਾ ਮੁੰਡਾ ਹੈ ਇਹ ਕਾਵਾਂ ਵਾਲੀ ਚ ਲੱਗਾ ਵਾ ਸਮਰਾਵੀ ਤਿੰਨ ਭਰਾ ਨੇ ਤੇ ਦੋ ਭੈਣਾਂ ਨੇ ਕੀ ਨਾ ਕੀ ਇਹ ਮੁੰਡੇ ਦਾ ਜਸਨਪਰੀ ਪੜਿਆ ਲਿਖਿਆ ਨਹੀਂ ਅਨਪੜ੍ਹ ਨੇ ਮੇਰੇ ਮੁੰਡੇ ਤੇ ਨਹੀਂ ਅਨਪੜ੍ਹ ਨੇ ਕੰਮ ਕੀ ਕਰਦਾ ਉਹਦਾ ਦਿਹਾੜੀ ਟੱਪੋ ਹੀ ਕਰਦਾ ਰਿਹਾ ਦਿਹਾੜੀਆਂ ਕਰਦਾ ਰਿਹਾ ਇੱਥੇ ਜਿੱਦਾਂ ਪੁਲਿਸ ਕਹਿ ਰਹੀ ਐ ਕਿ ਦਿਹਾੜੀਆਂ ਕਰਦਾ ਨਹੀ ਨਹੀ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਏ ਮਾਤਾ ਇਹ ਪਹਿਣਾ ਇਹ ਪੜ ਗਿਆ ਮੰਗਲਵਾਰ ਦਾ ਗਿਆ ਭਲਕੇ 8 ਦਿਨ ਹੋਣੇ ਆ ਗਏ ਬਲਾਰਤ ਦਿਨੋਂ ਘਰ ਨਹੀਂ ਆਇਆ ਨਹੀਂ 8 ਦਿਨ ਆਇਆ ਹੀ ਨਹੀਂ ਕੀ ਨਾਮ ਕਰਦੇ ਹੁੰਦੇ ਹੁਣ ਇਹ ਕੰਨੇ ਵੀ ਮੇਰਾ ਪੁੱਤ ਘਰ ਆ ਜੇ ਤਾਂ ਆਪਣਾ ਕੰਮ ਕਰੇ ਆ ਹੀ ਪਤਾ ਏ ਇਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪਤਾ ਸੀ ਤਾਂ ਆਪ ਗਰੀਬੀ ਜੋ ਅਸੀਂ ਤੁਰਿਆ ਗਰੀਬੀ ਵਿੱਚ ਨਿਕਲੇ ਜਾਹੀਂ ਇਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ ਹਾਂਜੀ ਮੇਰੇ ਨਾਲ ਗੁਰਪ੍ਰੀਤ ਜੀ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਜਿਸੇ ਪਤਾ ਲੱਗਾ ਵੀ ਉਹਦੇ ਗੋਲੀਆਂ ਬੱਤੀਆਂ ਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਨੀ ਹਾਂਜੀ ਤੇ ਸਾਨੂੰ ਇਹ ਕਹਿ ਗਏ ਸੀ ਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿੱਦਾਂ ਦੇ ਗਏ ਉਹਦਾਂ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਕਰੋ ਕਿ ਘਰੋਂ ਘਰ ਮੰਗਲਵਾਰ ਗਏ ਸੀ ਕਰੋ ਹਾਂਜੀ ਤੇ ਪਾਲ ਕੇ 8 ਦਿਨ ਹੋ ਜਨੇ ਉਹਨਾਂ ਨੂੰ ਕਰੋਗੇ ਉਹਨੂੰ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗਰਨੇਡ ਵਗੈਰਾ ਛੁਟਿਆ ਕੋਈ ਇਦਾਂ ਦੀ ਕੋਈ ਨਹੀਂ ਨਹੀਂ ਇਹ ਸਾਲ ਦੀ ਝੂਠ ਆ ਇਹ ਸਾਰਾ ਝੂਠ ਆ ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ ਗੱਡੀ ਤੇ ਗਏ ਸੀ ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੀ ਸੀ ਇੱਥੇ ਨਹੀਂ ਸੀ ਕਰਦੇ ਹੈਗੇ ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜਾਈਏ ਇੱਥੇ ਪਹਿਲੀ ਵਾਰ ਹੀ ਗਏ ਗੱਡੀ ਤੇ ਗਏ ਆ ਹਾਂਜੀ ਜਦੋਂ ਦੀ ਉਹਨਾਂ ਦੀ ਮੈਰ ਜਾਈ ਹੋਣੀ ਗਏ ਆ ਗੱਡੀ ਤੇ ਕਦੀ ਕੋ ਪਹਿਲਾਂ ਕਦੀ ਕੋ ਪੁਲਿਸ ਪਾਸ ਕੇਸ ਪਿਆ ਨਹੀਂ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਕਿੰਨੇ ਪਹਿਲੇ ਪੁਰਾਣੇ ਆਸੀ ਉਹ ਮੁੰਡਾ ਉਹ ਅੱਜ ਵੀ ਰਾਡੇ ਨਾ ਹੈਗੀਆਂ ਦੋ ਸਿਸਟਰਾਂ ਜਿਹਨਾਂ ਦੀ ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ ਸਾਡਾ 3 ਮਹੀਨੇ ਹੋਈ ਹੈ ਜੀ ਵਿਆਹ ਕਿਹੜੇ ਪਿੰਡ ਦੇ ਰਹਿਣ ਵਾਲੇ ਆ ਅਸੀਂ ਮੈਂ ਅਗਵਾਨਾ ਦੀ ਰਹਿਣ ਵਾਲੀ ਆ ਇਹ ਕਿਹੜਾ ਕਿੱਥੇ ਰਹਿੰਦੇ ਮੁੰਡਾ ਕਿੱਥੇ ਰਹਿੰਦਾ ਇਹ ਆ ਸ਼ੂਰ ਜੀ ਹਾਂਜੀ ਕੀ ਮੰਗ ਕਰਦੇ ਤੁਸੀਂ ਕੀ ਜਦੋਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ ਕੋਈ ਇਦਾਂ ਨਹੀਂ ਹੈ ਕਿ ਕੀ ਮੰਗ ਕਰਦੇ ਨਹੀਂ ਨਹੀਂ ਕੋਈ ਨਹੀਂ ਜੀ ਹਾਂਜੀ ਤੁਹੀਂ ਕੀ ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ ਹਾਂਜੀ